ਤਾਂ ਅੱਜ ਦੇ ਹਾਲਾਤ ਆ ਜਿਹੜੇ
ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਸਾਂਝੇ ਅਧਿਆਪਕ ਮੋਰਚੇ ਦੀ ਅਗਵਾਈ ਦੇ ਵਿੱਚ ਹੋ ਰਿਹਾ ਤੇ ਡੀਟੀਐਫ ਇਹਦੇ ਵਿੱਚ ਤਾਲਮੇਲ ਸਹਿਯੋਗ ਦੇ ਵਿੱਚ ਇਹਦੇ ਵਿੱਚ ਸ਼ਾਮਲ ਜਥੇਬੰਦੀ ਆ। ਇਹ ਜਿਹੜਾ ਐਕਸ਼ਨ ਆ, ਸਾਡੀ ਅਣਸਰ ਦੀ ਲੋੜ ਬਣ ਗਿਆ। ਸਿੱਖਿਆ ਮੰਤਰੀ ਪੰਜਾਬ ਨਾਲ 19 ਦਸੰਬਰ ਦੀ ਮੀਟਿੰਗ ਸੀ। ਇਹ ਤਰਾਸਦੀ ਆ ਵੀ ਪੰਜਾਬ ਦੀਆਂ 13 ਜਥੇਬੰਦੀਆਂ ਨੂੰ ਮਿਨਿਸਟਰ ਮੀਟਿੰਗ ਦੇ ਕੇ ਵਿੱਚੋਂ ਮੀਟਿੰਗ ਦੇ ਵਿੱਚੋਂ ਮੀਟਿੰਗ ਛੱਡ ਕੇ ਚੱਲਿਆ ਜਾਵੇ, ਪੂਰੀ ਮੀਟਿੰਗ ਅਟੈਂਡ ਨਾ ਕਰੇ। ਇਸ ਗੱਲ ਤੋਂ ਇਹ ਸਾਬਤ ਹੁੰਦਾ ਵੀ ਜਿਹੜੀ ਸਰਕਾਰ ਆ, ਉਹ ਐਜੂਕੇਸ਼ਨ ਪ੍ਰਤੀ ਕਿੰਨੀ ਕੁ ਸੁਹਿਰਦ ਆ। 2022 ਚ ਜਦੋਂ ਸਰਕਾਰ ਬਣੀ, ਸਰਕਾਰ ਨੇ ਦੋ ਏਜੰਡੇ ਲਏ, ਸਿਹਤ ਤੇ ਸਿੱਖਿਆ, ਵੀ ਅਸੀਂ ਸਿਹਤ ਤੇ ਸਿੱਖਿਆ ਦਾ ਪੰਜਾਬ ਦੇ ਵਿੱਚ ਕਾਇਆ ਪਲਟ ਕਰ ਦਾਂਗੇ। ਸਰਕਾਰ ਨੂੰ ਹੋ ਗਏ 3 ਸਾਲ। 3 ਸਾਲ ਬੀਤਣ ਦੇ ਬਾਵਜੂਦ ਜਿਹੜੀ ਪੰਜਾਬ ਦੀ ਐਜੂਕੇਸ਼ਨ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਆਪਦੀ ਵਰਸਟ ਹਾਲਤ ਦੇ ਵਿੱਚ ਆ। ਸਭ ਤੋਂ ਵੱਧ ਹਾਲਤ ਦੇ ਵਿੱਚ ਪੋਸਟਾਂ ਖਾਲੀ ਆ, ਸਭ ਤੋਂ ਮਾੜੀ ਹਾਲਤ ਪੰਜਾਬ ਦੀ ਸਿੱਖਿਆ ਦੀ ਆ। ਇਹਦੇ ਬਾਵਜੂਦ ਅਧਿਆਪਕ ਜਥੇਬੰਦੀਆਂ ਨਾਲ ਬੈਠ ਕੇ ਕੋਈ ਸਿੱਖਿਆ ਨੀਤੀ ਬਣਾਉਣ ਦੇ ਪੱਖੋਂ ਅਧਿਆਪਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਜਿਹੜਾ ਹੈਂਕੜਬਾਜ਼ੀ ਦਾ ਜਿਹੜਾ ਰਵੱਈਆ ਸਿੱਖਿਆ ਮੰਤਰੀ ਨੇ ਤੈਅ ਕੀਤਾ, ਉਹਦੇ ਖਿਲਾਫ ਇਹ ਰੈਲੀ ਆ। ਅਸੀਂ ਇਥੋਂ ਰੈਲੀ ਕਰਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੇ ਘਰ ਵੱਲ ਮਾਰਚ ਕਰਾਂਗੇ। ਇਹ ਸਾਡਾ ਇੱਕ ਪ੍ਰੋਗਰਾਮ ਆ 11 ਜ਼ਿਲ੍ਹਿਆਂ ਦਾ। 12 ਜ਼ਿਲ੍ਹਿਆਂ ਦਾ ਪ੍ਰੋਗਰਾਮ ਅਸੀਂ 19 ਤਰੀਕ ਨੂੰ ਗੰਭੀਰਪੁਰ ਦੇ ਵਿੱਚ ਕਰਨਾ। ਤੇ ਜੇ ਸਰਕਾਰ ਨਹੀਂ ਸੁਣਵਾਈ ਕਰਦੀ, ਅਸੀਂ ਜਿਹੜੀ ਇਸ ਏਕਤਾ ਨੂੰ, ਜਿੰਨੀ ਕੁ ਅਸੀਂ ਹਾਸਲ ਏਕਤਾ ਕੀਤੀ ਆ, ਇਹਨੂੰ ਹੋਰ ਵਿਸ਼ਾਲ ਕਰਾਂਗੇ ਤੇ ਲੰਮੀ ਕਰੜੀ ਸਟਰਗਲ ਅਸੀਂ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਖਿਲਾਫ ਲੜਾਂਗੇ।
ਇੱਥੋਂ ਦੀ ਇਹ ਨੀਤੀਆਂ ਬਣਦੀਆਂ ਗਈਆਂ। ਸਾਡੇ।